ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰ ਸਿੰਘ ਸਨੇਰ। ਅਸੀਂ ਖੜੇ ਜੀਰਾ ਸਿੰਘ ਸਭਾ ਗੁਰਦੁਆਰਾ ਸਾਹਿਬ ਵਿਖੇ ਖੜੇ ਹਾਂ। ਅੱਜ ਸੰਯੁਕਤ ਮੋਰਚੇ ਨੇ ਜਿਹੜੀ ਹੈ ਹੰਗਾਮੀ ਮੀਟਿੰਗ ਕੀਤੀ ਹੈ, ਜਿਸ ਵਿੱਚ ਵੱਖ-ਵੱਖ ਆਗੂ ਪਹੁੰਚੇ ਨੇ। ਸਾ ਵਿਧਾਇਕ ਨਰੇਸ਼ ਕਟਾਰੀਆ, ਚੰਦ ਸਿੰਘ ਗਿੱਲ ਅਤੇ ਹੋਰ ਵੀ ਆਗੂ ਪਹੁੰਚੇ ਨੇ। ਗੱਲਬਾਤ ਕਰਾਂਗੇ।
ਮੇਰਾ ਖਿਆਲ ਗਿਆਰ੍ਹਵੇਂ ਮਹੀਨੇ ਪਿਛਲੇ ਸਾਲ ਦੇ ਅਲੀਪੁਰ ਲੜਾਈ ਹੋਈ ਸੀ। ਉਸ ਸੰਬੰਧ ਵਿੱਚ ਉੱਥੇ ਇਹਨਾਂ ਨੇ ਧਰਨਾ ਲਗਾਇਆ ਸੀਗਾ ਤੇ ਧਰਨਾ ਲਾਉਣ ਤੋਂ ਬਾਅਦ ਮੈਨੂੰ ਉਸ ਤੋਂ ਪਹਿਲਾਂ ਕੋਈ ਨਹੀਂ ਪਤਾ, ਨਾ ਮੈਂ ਕਰਵਾਇਆ, ਇਹਨਾਂ ਨੂੰ ਦੱਸਿਆ ਵੀ ਸੀਗਾ। ਚਲੋ ਕਹਿੰਦੇ ਨਹੀਂ ਸੀ, ਹੁਣ ਗਾਂਹ ਤੁਹਾਨੂੰ ਦੱਸ ਦਿੰਦੇ ਆ ਵੀ ਉਹਨੇ ਇਹੋ ਜਿਹੀ ਉਂਗਲ ਆਪ ਵੱਢੀ ਆ। ਮੈਂ ਕਿਹਾ ਵੀ ਮੈਨੂੰ ਤਸੱਲੀ ਕਰ ਲੈਣ ਦਿਓ। ਅਖੀਰ ਮੁੜ ਕੇ ਬਾਬਾ ਜੀ ਦੇ ਵਿੱਚ ਪੈ ਕੇ ਨਿਬੇੜ ਦਿੱਤਾ ਸੀ ਆਪਣੇ ਸ਼੍ਰੀ ਸਾਹਿਬ ਵਾਲੇ। ਉਹਦੇ ਵਿੱਚ ਇਹ ਗੱਲ ਕਹੀ ਸੀ ਵੀ ਜੇਕਰ ਇਹ ਪਰਚਾ ਨਾ ਕੈਂਸਲ ਕਰੂਗਾ ਤੇ ਇਹਨਾਂ ਤੇ ਛੱਬੀ ਅਹ ਦੂਜਾ ਉਲਟਾ ਬਿਆਸੀ ਲਵਾਵਾਂਗੇ। ਇਹ ਹੁਣ ਕਹਿੰਦੇ ਆ ਵੀ ਉਹਨਾਂ ਨੇ ਪ- ਉਹ ਪਰਚਾ ਤਾਂ ਉਦੋਂ ਕੈਂਸਲ ਹੋ ਗਿਆ, ਮੈਂ ਕਹਿ ਦਿੱਤਾ ਤੇ ਕ- ਹੋ ਗਿਆ। ਇਹ ਕਹਿੰਦੇ ਆ ਜੀ ਉਹਨਾਂ ਨੇ ਹੁਣ ਸਗਾਸਾ ਪਾਤਾ। ਸਗਾਸੇ ਦਾ ਵੇਖੋ ਮੈਨੂੰ ਨਹੀਂ ਪਤਾ, ਨਾ ਕੋਈ ਮੈਂ ਉਹਨਾਂ ਨੂੰ ਪੁੱਛਿਆ, ਨਾ ਸਾਨੂੰ ਪੁੱਛ ਕੇ ਪਾਇਆ ਉਹਨਾਂ ਨੇ। ਤੇ ਇਹ ਇਸ ਸੰਬੰਧ ਵਿੱਚ ਸੱਦਿਆ ਵੀ ਜੇ ਜਾਂ ਤਾਂ ਉਹਨਾਂ ਨੂੰ ਕਹੋ ਸਗਾਸਾ ਵਾਪਸ ਲੈਣ ਤੇ ਨਹੀਂ ਤੇ ਫਿਰ ਅਸੀਂ ਉਲਟਾ ਉਹਨਾਂ ਤੇ ਬਿਆਸੀ ਲਵਾਵਾਂਗੇ। ਉਸ ਸੰਬੰਧ ਵਿੱਚ ਮੈਨੂੰ ਸੱਦਿਆ ਇਹਨਾਂ ਨੇ ਵੀ ਉਹਨਾਂ ਨੂੰ ਕਹਿ ਦਿਓ। ਮੈਂ ਕਿਹਾ ਚਲੋ ਮੈਨੂੰ ਪਤਾ ਨਹੀਂ, ਮੈਂ ਇਸ ਗੱਲ ਦੀ ਸਹੁੰ ਦੇ ਦਿੰਦਾ ਜੇ ਮੈਨੂੰ ਪਤਾ ਹੋਵੇ। ਹੁਣ ਤੁਸੀਂ ਕਿਹਾ ਵਾ, ਮੈਂ ਜਾ ਕੇ ਪੁੱਛ ਲੈਣਾ ਉਹਨਾਂ ਨੂੰ ਵੀ ਕਿਉਂ ਤੁਸੀਂ ਇਹ ਕੰਮ ਕੀਤਾ।
ਕਿਸਾਨ ਮੋਰਚੇ ਚੈਪਟਰ ਪੰਜਾਬ ਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਸੰਯੁਕਤ ਮੋਰਚੇ ਦੀ ਇੱਕ ਮੀਟਿੰਗ ਕੀਤੀ ਗਈ ਸੀ। ਬੀਕੇਯੂ ਲੱਖੋਵਾਲ ਦੇ ਮੀਤ ਪ੍ਰਧਾਨ ਪੰਜਾਬ ਤੇ ਕੁਝ ਪਿਛਲੇ ਦਿਨਾਂ ਵਿੱਚ ਝੂਠਾ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਪ੍ਰਸ਼ਾਸਨ ਅਤੇ ਐਮਐਲਏ ਨੇ ਵਾਅਦਾ ਕੀਤਾ ਸੀ ਕਿ ਉਹ ਮੁਕੱਦਮਾ ਖਾਰਜ ਕਰਕੇ ਔਰ ਦੋਸ਼ੀਆਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਜਿਸ ਨੂੰ ਅਮਲ ਵਿੱਚ ਨਹੀਂ ਲਿਆਂਦਾ। ਅੱਜ ਸੰਯੁਕਤ ਕਿਸਾਨ ਮੋਰਚੇ ਨੇ ਦੁਬਾਰਾ ਮੀਟਿੰਗ ਕਰਕੇ ਐਮਐਲਏ ਨੂੰ ਮੰਗ ਪੱਤਰ ਦਿੱਤਾ ਹੈ ਕਿ ਜੇ ਤੁਸੀਂ ਉਹਨਾਂ ਝੂਠੇ ਬੰਦਿਆਂ ਤੇ ਕਾਰਵਾਈ ਨਹੀਂ ਕਰਦੇ ਤਾਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਸਮੇਤ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦਸ ਅਪ੍ਰੈਲ ਨੂੰ ਇਹਨਾਂ ਦੇ ਦਫਤਰ ਦਾ ਘਿਰਾਓ ਕਰਨਗੀਆਂ। ਇਸ ਕਰਕੇ ਅੱਜ ਐਮਐਲਏ ਜੀਰਾ ਨੂੰ ਮੰਗ ਪੱਤਰ ਦਿੱਤਾ ਗਿਆ।
ਨੂੰ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਜੀਰਾ ਦੇ ਸਿੰਘ ਸਭਾ ਗੁਰਦੁਆਰੇ ਵਿਖੇ ਮੀਟਿੰਗ ਸੱਦੀ ਗਈ, ਕਿਉਂਕਿ ਪਿਛਲੇ ਸਮੇਂ ਦੌਰਾਨ ਹਰਦਿਆਲ ਸਿੰਘ ਸਰਪੰਚ, ਸਾਬਕਾ ਸਰਪੰਚ ਅਲੀਪੁਰ ਤੇ ਇੱਕ ਝੂਠਾ ਮੁਕੱਦਮਾ ਦਰਜ ਹੋਇਆ ਸੀਗਾ। ਉਹ ਉਸ ਦੇ ਇਵਜ਼ ਦੇ ਵਿੱਚ ਅਹ, ਨਰੇਸ਼ ਕਟਾਰੀਆ ਐਮਐਲਏ ਦੇ ਬਾਰ ਮੂਹਰੇ ਧਰਨਾ ਦਿੱਤਾ ਗਿਆ ਔਰ ਪ੍ਰਸ਼ਾਸਨ ਨੇ ਉਸ ਧਰਨੇ ਤੋਂ ਸਮਾਪਤ ਹੋਣ ਤੋਂ ਬਾਅਦ ਇੱਕ ਵਿਸ਼ਵਾਸ ਦਵਾਇਆ ਸੀ ਕਿ ਜੇ ਇਹ ਇਹ ਮੁਕੱਦਮਾ ਝੂਠਾ ਦਰਜ ਹੋਇਆ ਪਾਇਆ ਗਿਆ ਤਾਂ ਉਹਨਾਂ ਵਿਰੁੱਧ ਜਿਹੜਾ ਇੱਕ ਸੌ ਬਿਆਸੀ ਦਾ ਕਲੰਦਰੇ ਭਰ ਕੇ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਊਗੀ, ਪਰ ਅਜੇ ਤੱਕ ਪ੍ਰਸ਼ਾਸਨ ਨੇ ਉਹਨਾਂ ਵਿਰੁੱਧ ਕੋਈ ਵੀ ਇਹੋ ਜਿਹੀ ਕਾਰਵਾਈ ਨਹੀਂ ਕੀਤੀ। ਸਗੋਂ ਜਿਹੜਾ ਜਿਹੜਾ ਮੁਕੱਦਮਾ ਉਹ ਕੈਂਸਲ ਹੋ ਗਿਆ ਸੀ ਔਰ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਵਾਇਆ ਸੀ ਉਹਨਾਂ ਨੇ ਇਹ ਇਸਤਗਾਸਾ ਜਿਹੜਾ ਕੋਰਟ ਦੇ ਵਿੱਚ ਦਾਇਰ ਕਰ ਦਿੱਤਾ। ਪਰ ਅੱਜ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਇੱਕ ਸੁਨੇਹਾ ਦੇਣ ਦੀ ਐਮਐਲਏ ਨੂੰ, ਹਲਕੇ ਦੇ ਐਮਐਲਏ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਦਸ ਅਪ੍ਰੈਲ ਤੀਕਰ ਜਿਹੜਾ ਨਾ ਉਹ ਉਹਨਾਂ ਦੇ ਉੱਪਰ ਝੂਠਾ ਜਿਹੜਾ ਉਹਨਾਂ ਮੁਕੱਦਮਾ ਦਰਜ ਕਰਾਇਆ ਤੇ ਉਹਨਾਂ ਉੱਪਰ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਦਸ ਅਪ੍ਰੈਲ ਨੂੰ ਇੱਕ ਵਿਸ਼ਾਲ ਧਰਨਾ ਜਿਹੜਾ ਹਲਕੇ ਦੇ ਐਮਐਲਏ ਦੇ ਕਟਾਰੀਏ ਦੇ ਬਾਹਰ ਮੂਹਰੇ ਦਿੱਤਾ ਜਾਊਗਾ।